ਪਲਾਂਟ ਉਹ ਕਹਿੰਦੇ ਆ ਜੀ ਕਿ 21 ਲੱਖ ਰੁਪਏ ਚ ਲੱਗ ਜਾਣਾ ਹੈ ਤੇ ਇਹਦੀ ਰਿਪੇਅਰ ਵਾਸਤੇ 90 ਲੱਖ ਰੁਪਈਆ ਦੇਤਾ। ਦੋਨੋਂ ਲਾਅ ਆਫੀਸਰ ਜਿਹੜੇ ਭਰਤੀ ਕੀਤੇ ਯੂਨੀਵਰਸਿਟੀ, ਦੋਨੋਂ ਹਿਮਾਚਲ ਪ੍ਰਦੇਸ਼ ਤੋਂ। VC ਸਾਹਿਬ ਦੀ ਧਰਮ ਪਤਨੀ ਹੋਵੇ ਰੀਵਾ ਸੂਦ, ਚਾਹੇ ਉਹਨਾਂ ਦਾ ਨਿਆਣਾ ਹੋਵੇ ਸ਼ਾਨ ਸੂਦ, ਚਾਹੇ ਉਹਦੀ ਧਰਮ ਪਤਨੀ ਹੋਵੇ, ਚਾਹੇ ਰਿਸ਼ਤੇਦਾਰ ਹੋਣ, ਸਾਰੇ ਯੂਨੀਵਰਸਿਟੀ 'ਚ ਭਰਤੀ ਕੀਤੇ ਜਾ ਰਹੇ ਆ। ਬੜਾ ਇੰਪੋਰਟੈਂਟ ਇਸ਼ੂ ਹੈ, ਜਿਸ ਨੂੰ ਲੈ ਕੇ ਅੱਜ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਗੂ, ਸਾਡੇ ਲੋਕਲ MLA Gurdit Singh Sekhon ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ, 2 ਮਿੰਟ ਇਹਨੂੰ ਬੰਦ ਕਰ ਲਓ ਯਾਰ। ਡਾਕਟਰ ਰਾਜੀਵ ਸੂਦ ਜੀ ਕਿਵੇਂ ਇਸ ਯੂਨੀਵਰਸਿਟੀ ਨੂੰ, ਬਾਬਾ ਫ਼ਰੀਦ ਯੂਨਵਰਸਿਟੀ ਆਫ ਹੈਲਥ ਸਾਇੰਸਜ਼, ਜਿਹੜੀ 1998 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇੱਥੇ ਐਸਟੈਬਲਿਸ਼ ਕਰਕੇ ਪੰਜਾਬ ਨੂੰ ਤੇ ਸਾਡੇ ਇਲਾਕੇ ਨੂੰ ਬੜੀ ਵੱਡੀ ਦੇਣ ਸੀ ਇਹ। The only medical sciences university in Punjab, ਜਿਹੜੀ ਮੈਡੀਕਲ ਸਾਇੰਸ ਦੀ ਐਜੂਕੇਸ਼ਨ ਨੂੰ ਬਿਹਤਰ ਤਰੀਕੇ ਨਾਲ ਰੈਗੂਲੇਟ ਕਰਨ ਵਾਸਤੇ, ਤਾਂ ਕਿ ਬਿਹਤਰ ਤਰੀਕੇ ਨਾਲ ਚੱਲ ਸਕੇ, ਸਹੂਲਤ ਸਟੂਡੈਂਟਸ ਨੂੰ, ਸਹੂਲਤ ਮੈਡੀਕਲ ਫੈਕਲਟੀ ਨੂੰ, ਸਭ ਨੂੰ ਬਿਹਤਰ ਮਿਲ ਸਕੇ, ਉਸ ਵਾਸਤੇ ਜਿਹੜੀ ਇਹ ਯੂਨੀਵਰਸਿਟੀ ਬਣਾਈ ਗਈ ਸੀ, ਉਹ ਅੱਜ ਕਿਵੇਂ ਕਰਪਸ਼ਨ ਦਾ, ਨੈਪੋਟਿਜ਼ਮ ਦਾ ਅੱਡਾ ਬਣ ਗਿਆ। It has become a den of nepotism and corruption today. ਸ਼ਰਮ ਆਉਂਦੀ ਹੈ ਕਿਵੇਂ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ, ਉਹਨਾਂ ਨੇ ਇਸ ਯੂਨੀਵਰਸਿਟੀ ਨੂੰ ਆਪਦਾ ਪਰਸਨਲ ਜਗੀਰ ਬਣਾ ਕੇ ਮਨਮਰਜ਼ੀਆਂ ਇਸ ਕਦਰ ਹਾਵੀ ਹੋ ਗਈਆਂ, ਸਾਰੇ ਕਾਨੂੰਨ ਛਿੱਕੇ ਟੰਗ ਕੇ, ਸਾਰੇ ਰੂਲਸ ਰੈਗੂਲੇਸ਼ਨਸ ਵਾਇਲੇਟ ਕਰਕੇ ਕਿਵੇਂ ਇਸ ਯੂਨੀਵਰਸਿਟੀ ਨੂੰ ਆਪਦੀ ਪਰਸਨਲ ਜਗੀਰ ਦੀ ਤਰ੍ਹਾਂ ਮਨਮਰਜ਼ੀ ਨਾਲ ਚਲਾਇਆ ਜਾ ਰਿਹਾ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਫਿਰ ਜੇ ਇਸ ਤਰ੍ਹਾਂ ਹੀ ਯੂਨੀਵਰਸਿਟੀ ਨੇ ਚੱਲਣਾ ਹੈ, ਤੁਹਾਡਾ ਕੰਮ ਕਰਨ ਦਾ ਸਟਾਈਲ ਇਹੀ ਰਹਿਣਾ ਹੈ, ਤੇ ਫਿਰ ਬਾਬਾ ਫਰੀਦ ਦਾ ਨਾਂ ਕਿਉਂ ਬਦਨਾਮ ਕਰਦੇ ਹੋ? ਜੋ ਹਾਲਾਤ ਬਣੇ ਹੋਏ ਆ, ਵੈਸੇ ਵੀ ਇਹਨੂੰ ਆਮ ਆਦਮੀ ਪਾਰਟੀ ਡਾਕਟਰ ਰਾਜੀਵ ਸੂਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਦਾ ਨਾਂ ਹੀ ਆਪਾਂ ਬਦਲ ਦਿੰਨੇ ਹਾਂ, ਕਿਉਂਕਿ ਨਾ ਤਾਂ ਕੋਈ ਸਰਕਾਰ ਦਾ ਕਾਨੂੰਨ ਇੱਥੇ ਲਾਗੂ ਹੋ ਰਿਹਾ ਹੈ, ਨਾ ਕੋਈ ਰੂਲਸ ਐਂਡ ਰੈਗੂਲੇਸ਼ਨਸ ਪੰਜਾਬ ਸਰਕਾਰ ਵੱਲੋਂ ਜਿਹੜੇ ਫਰੇਮ ਕੀਤੇ ਗਏ ਆ, ਉਹ ਫੋਲੋ ਹੋ ਰਹੇ ਆ। ਜੇ ਸਭ ਕੁਝ ਆਪਦੀ ਮਨਮਰਜ਼ੀ ਨਾਲ ਕਰਨਾ, ਫਿਰ ਆਪਦਾ ਨਾਂ ਵੀ ਲਿਖਾ ਲਓ ਯੂਨੀਵਰਸਿਟੀ ਦੇ ਬੋਰਡ ਤੇ।
ਮੈਂ ਕੁਝ ਚੀਜ਼ਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਬੜੀਆਂ ਖਬਰਾਂ ਇਸ ਯੂਨੀਵਰਸਿਟੀ ਦੀਆਂ ਚੱਲ ਰਹੀਆਂ। ਤੁਸੀਂ ਇਹ ਵੀ ਦੇਖੋ, ਖਬਰਾਂ ਪਿਛਲੇ 2-3 ਦਿਨਾਂ ਦੀਆਂ ਚੱਲੀਆਂ ਕਿ ਵਿਜੀਲੈਂਸ ਡਿਪਾਰਟਮੈਂਟ ਨੇ ਰੇਡ ਕੀਤੀ ਯੂਨੀਵਰਸਿਟੀ ਦੇ ਵਿੱਚ, ਕੰਪਲੇਂਟ ਹੋਈ ਵਿਜੀਲੈਂਸ ਡਿਪਾਰਟਮੈਂਟ ਕੋਲੇ, ਜਿਸ ਤੋਂ ਬਾਅਦ ਵਿਜੀਲੈਂਸ ਦੇ ਅਫਸਰ DSP ਸ਼ਾਇਦ ਕੇਵਲ ਕ੍ਰਿਸ਼ਨ ਸੀ ਤੇ ਇੰਸਪੈਕਟਰ ਸੰਦੀਪ ਸਿੰਘ ਰਿਕਾਰਡ ਲੈਣ ਵਾਸਤੇ ਯੂਨੀਵਰਸਿਟੀ ਗਏ ਤੇ ਉੱਥੇ ਆਮ ਆਦਮੀ ਪਾਰਟੀ ਦੇ MLA ਨੇ ਕਿਵੇਂ ਬਦਸਲੂਕੀ ਕਰਕੇ ਸਰਕਾਰੀ ਅਫਸਰਾਂ ਨਾਲ ਉਹਨਾਂ ਨੂੰ ਆਪਦੀ ਡਿਊਟੀ ਕਰਨ ਤੋਂ ਰੋਕਿਆ, ਆਮ ਆਦਮੀ ਪਾਰਟੀ ਦੇ MLA ਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ। ਮੈਂ ਤਾਂ ਇਹ ਵੀ ਡਿਮਾਂਡ ਕਰਦਾ ਹਾਂ ਕਿ ਦੋਨਾਂ ਤੇ for the obstruction of justice, ਸਰਕਾਰੀ ਮੁਲਾਜ਼ਮ ਨੂੰ ਆਪਦੀ ਡਿਊਟੀ ਕਰਨ ਤੋਂ ਰੋਕਣ ਵਾਸਤੇ ਸੰਬੰਧਿਤ ਧਾਰਾ ਦੇ ਵਿੱਚ ਪਰਚਾ ਵੀ ਦਰਜ ਹੋਣਾ ਚਾਹੀਦਾ ਤੇ ਇਹਨਾਂ ਨੂੰ ਅਰੈਸਟ ਵੀ ਕਰਨਾ ਚਾਹੀਦਾ। ਤੁਹਾਡੇ ਮੀਡੀਆ 'ਚ ਹੀ ਖਬਰਾਂ ਆਈਆਂ ਕਿ ਬੋਲ ਪਾਣੀ ਹੋਇਆ ਉੱਥੇ, ਵਿਜੀਲੈਂਸ ਦੇ ਅਫਸਰਾਂ ਨਾਲ ਬਦਸਲੂਕੀ ਕੀਤੀ ਗਈ, ਕਿਵੇਂ ਉਹਨਾਂ ਨੂੰ ਇਹ ਪੁੱਛਿਆ ਗਿਆ, ਤੁਸੀਂ ਕਿਹਦੇ ਆਰਡਰ ਦੇ ਨਾਲ ਇੱਥੇ ਆਏ ਹੋ? ਜੇ ਵਿਜੀਲੈਂਸ ਡਿਪਾਰਟਮੈਂਟ ਨੂੰ ਕੰਪਲੇਂਟ ਹੋਈ ਹੈ ਤੇ ਫਿਰ ਕੀ ਵਿਜੀਲੈਂਸ ਦੀ ਜ਼ਿੰਮੇਵਾਰੀ ਨਹੀਂ ਉੱਥੇ ਜਾ ਕੇ ਛਾਣਬੀਨ ਕਰਨੀ, ਉੱਥੇ ਜਾ ਕੇ ਜਾਂਚ ਕਰਨੀ? ਮੈਂ ਤਾਂ ਇਹ ਵੀ ਡਿਮਾਂਡ ਕਰਦਾ ਕਿ ਬਾਬਾ ਫ਼ਰੀਦ ਯੂਨਵਰਸਿਟੀ ਦੇ ਵਿੱਚ ਜਿੰਨੇ CCTV ਕੈਮਰੇ ਹੈ, ਉਹਨਾਂ ਦੀ ਫੁਟੇਜ ਉਹਨੂੰ ਸੀਜ਼ ਕਰਕੇ ਐਜ਼ ਰਿਕਾਰਡ ਰੱਖਿਆ ਜਾਵੇ, ਕਿਉਂਕਿ ਉਹ ਜਦੋਂ ਕੋਈ ਕੋਰਟ ਦੇ ਵਿੱਚ ਜਾਊਗਾ, ਉਹ ਚੀਜ਼ਾਂ ਸਾਰੀਆਂ ਉੱਥੇ ਲੋੜ ਪੈਣੀਆਂ। ਹੁਣ ਮੈਂ ਕੁਝ ਐਗਜ਼ਾਮਪਲਸ ਤੁਹਾਡੇ ਸਾਹਮਣੇ ਰੱਖਣੀਆਂ ਚਾਹਣਾ, ਜਿੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਹਾਲਾਤ ਕੀ ਹੈ ਯੂਨੀਵਰਸਿਟੀ ਦੇ ਵਿੱਚ। ਮੈਂ ਗੱਲ ਕੀਤੀ ਕਿ ਇਹ ਨੈਪੋਟਿਜ਼ਮ ਦਾ ਤੇ ਕਰਪਸ਼ਨ ਦਾ ਅੱਡਾ ਬਣ ਗਿਆ। ਨੈਪੋਟਿਜ਼ਮ ਵੇਖੋ ਕਿਸ ਹੱਦ ਤੱਕ ਭਾਰੀ ਹੋਈ ਹੈ। ਵਾਈਸ ਚਾਂਸਲਰ ਸਾਹਿਬ ਨੇ ਆਪਦਾ ਪਰਿਵਾਰ, ਆਪਦੇ ਰਿਸ਼ਤੇਦਾਰ, ਆਪਦਾ ਇਲਾਕਾ ਜਿਹੜਾ ਹਿਮਾਚਲ ਹੈ ਜਿੱਥੋਂ ਆਉਂਦੇ ਹੈ, ਕਿਵੇਂ ਉਹਨਾਂ ਵਾਸਤੇ ਮੈਂ ਕਹਿੰਦਾ ਇੱਕ EMPLOYMENT exchange ਹੀ ਯੂਨੀਵਰਸਿਟੀ ਚ ਖੋਲ੍ਹਤੀ ਹੈ। ਫਿਰ ਚਾਹੇ ਉਹ VC ਸਾਹਿਬ ਦੀ ਧਰਮ ਪਤਨੀ ਹੋਵੇ ਰੀਵਾ ਸੂਦ, ਚਾਹੇ ਉਹਨਾਂ ਦਾ ਨਿਆਣਾ ਹੋਵੇ ਇਸ਼ਾਨ ਸੂਦ, ਚਾਹੇ ਉਹਦੀ ਧਰਮ ਪਤਨੀ ਹੋਵੇ, ਚਾਹੇ ਰਿਸ਼ਤੇਦਾਰ ਹੋਣ, ਸਾਰੇ ਯੂਨੀਵਰਸਿਟੀ 'ਚ ਭਰਤੀ ਕੀਤੇ ਜਾ ਰਹੇ ਆ।
ਸਾਰੇ ਕਾਨੂੰਨ ਛਿੱਕੇ ਟੰਗ ਕੇ ਕੀਤੇ ਜਾ ਰਹੇ ਆ। ਮੈਨੂੰ ਤਾਂ ਇਹ ਵੀ ਦੱਸਿਆ ਗਿਆ ਕਿ ਜਿਹੜਾ ਨਿਆਣਾ ਭਰਤੀ ਕੀਤਾ ਇੱਥੇ ਇਹਨਾਂ ਨੇ ਆਪਦਾ, ਉਹ ਇੰਡੀਅਨ ਸਿਟੀਜ਼ਨ ਵੀ ਨਹੀਂ ਹੈ। ਫਿਰ ਤਾਂ ਚਲੋ it's a violation of Immigration Act also. ਕਈ ਕਾਨੂੰਨ ਵਾਇਲੇਟ ਹੋਏ ਆ ਇਹਦੇ ਵਿੱਚ। ਇਹ ਤਿੰਨੇ ਜਾਣੇ ਇਹ ਯੂਨੀਵਰਸਿਟੀ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਭਰਤੀ ਕੀਤੇ। ਇੱਕ ਦੋ ਲਾਅ ਆਫੀਸਰ ਭਰਤੀ ਕੀਤੇ ਯੂਨੀਵਰਸਿਟੀ 'ਚ, ਇੱਕ ਸੁਕ੍ਰਿਤ ਸੂਦ, ਜਿਹੜਾ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਨੂੰ ਨਾਨੂ ਨਾਨੂ ਕਹਿ ਕੇ ਬੁਲਾਉਂਦਾ ਸੀ, ਹੁਣ ਕਹਿੰਦੇ ਉਹਨੂੰ ਇਹ ਵੀ ਰੋਕਿਆ ਪਿਆ, ਤੂੰ ਨਾਨੂ ਨਾ ਕਿਹਾ ਕਰ, ਇੱਥੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੂੰ ਮੇਰਾ ਗ੍ਰੈਂਡ ਚਾਈਲਡ ਆ, ਤੈਨੂੰ ਵੀ ਭਰਤੀ ਕੀਤਾ। ਉਹਨੂੰ ਭਰਤੀ ਕੀਤਾ। ਇੱਕ ਵਿਕਾਸ ਸ਼ਰਮਾ, ਉਹ ਵੀ ਹਿਮਾਚਲ ਤੋਂ। ਦੋਨੋਂ ਲਾਅ ਆਫੀਸਰ ਜਿਹੜੇ ਭਰਤੀ ਕੀਤੇ ਯੂਨੀਵਰਸਿਟੀ, ਦੋਨੋਂ ਹਿਮਾਚਲ ਪ੍ਰਦੇਸ਼ ਤੋਂ। ਕੀ ਪੰਜਾਬ ਦੇ ਵਿੱਚ ਜਾਂ ਫਰੀਦਕੋਟ ਦੇ ਵਿੱਚ ਕੋਈ ਇਹੋ ਜਿਹਾ ਵਕੀਲ ਸਿਆਣਾ ਨਹੀਂ ਹੈ ਜਿਹੜਾ ਕਾਨੂੰਨ ਦੀ ਸਮਝ ਰੱਖਦਾ ਹੋਵੇ, ਯੂਨੀਵਰਸਿਟੀ ਨੂੰ ਲੀਗਲ ਮੈਟਰਸ ਦੇ ਵਿੱਚ ਮਦਦ ਦੇ ਸਕੇ? ਕੀ ਇਹ ਕਹਿਣ ਤੋਂ ਭਾਵ ਇਹ ਹੈ ਕਿ ਸਾਰੇ ਸਾਡੇ ਜਿੰਨੇ ਵਕੀਲ ਹੈ ਇੱਥੇ, ਉਹ ਸਾਰੇ ਅਨਪੜ੍ਹ ਹੀ ਫਿਰਦੇ ਆ ਜਾਂ ਨਾ ਸਮਝ ਫਿਰਦੇ ਆ? ਹਿਮਾਚਲ ਚੋਂ ਦੋ ਲਾਅ ਆਫੀਸਰ ਰੱਖਣੇ ਆ, ਉਹ ਵੀ ਹਿਮਾਚਲ ਚੋਂ ਆਏ। ਟੱਬਰ ਸਾਰਾ ਭਰਤੀ ਕਰਤਾ ਹਿਮਾਚਲ ਤੋਂ ਲਿਆ ਕੇ। ਕਈ ਪ੍ਰੋਫੈਸਰ ਗ੍ਰੇਡ ਦੇ ਕੇ ਬੰਦੇ ਭਰਤੀ ਕੀਤੇ ਆ ਇੱਥੇ, ਜਿਨ੍ਹਾਂ ਨੂੰ 1.25-1.25 ਲੱਖ ਰੁਪਈਆ ਤਨਖਾਹ ਦਿੱਤੀ ਜਾ ਰਹੀ ਹੈ। ਮੈਂ ਕੁਝ ਨਾਂ ਤੁਹਾਡੇ ਸਾਹਮਣੇ ਉਹਨਾਂ ਦੇ ਵੀ ਦੱਸ ਦਿੰਦਾ। ਹਿਮਾਚਲ ਪ੍ਰਦੇਸ਼ ਤੋਂ ਪੰਕਜ ਸ਼ਰਮਾ, ਸੌਰਭ ਸ਼ਰਮਾ, ਵਿਵੇਕ ਸ਼ਰਮਾ, ਤਿੰਨੇ ਹਿਮਾਚਲ ਦੇ, ਜਿਨ੍ਹਾਂ ਨੂੰ ਪ੍ਰੋਫੈਸਰ ਦਾ ਗ੍ਰੇਡ ਦਿੱਤਾ, 1.25-1.25 ਲੱਖ ਰੁਪਈਆ ਤਨਖਾਹ ਦਿੰਦੇ ਆ। ਤੇ ਕੰਮ ਕੀ ਕਰਦੇ? ਕਹਿੰਦੇ ਕੰਮ ਤਾਂ ਕਰਦੇ ਵਾਈਸ ਚਾਂਸਲਰ ਦੀ ਉਹ ਜਿਹੜੀ ਘਰ ਦੀ ਨੇ ਉੱਥੇ ਖੋਲ੍ਹਿਆ ਡਰੈਗਨ ਫਰੂਟ ਦਾ ਫਾਰਮ, ਉਹਨਾਂ 'ਚ ਕੰਮ ਤਾਂ ਉੱਥੇ ਕਰਦੇ ਆ। ਹਾਜ਼ਰੀਆਂ ਵੀ ਚੈੱਕ ਕਰੋ ਇਹਨਾਂ ਦੀਆਂ ਕਿੰਨੀਆਂ ਲੱਗਦੀਆਂ ਇੱਥੇ, ਕਿੰਨੇ ਦਿਨ ਹਾਜ਼ਰ ਰਹਿੰਦੇ ਆ, ਉਹ ਦੇਖਣ ਦੀ ਲੋੜ ਹੈ। ਇੱਕ ਕੋਈ ਸਮੀਰ ਅਹੂਜਾ ਦਿੱਲੀ ਤੋਂ, ਉਹਨੂੰ ਵੀ ਪ੍ਰੋਫੈਸਰ ਦਾ ਗ੍ਰੇਡ ਦੇ ਕੇ ਇੱਥੇ ਭਰਤੀ ਕਰ ਲਿਆ। ਇੱਕ ਤੁਸੀਂ ਦੇਖੋ, ਮੈਂ ਕਹਿੰਦਾ ਜੀ ਕੋਈ ਲੈਵਲ ਹੀ ਨਹੀਂ ਛੱਡ ਰਹੇ। ਫੋਟੋਗ੍ਰਾਫਰ ਯੂਨੀਵਰਸਿਟੀ ਚ ਅਫੀਸ਼ੀਅਲ ਹੁੰਦਾ, ਸਾਡਾ ਲੋਕਲ ਮੁੰਡਾ ਕੰਮ ਕਰਦਾ ਸੀ ਇੱਥੋਂ ਦਾ, 10,000 ਰੁਪਈਆ ਮਹੀਨਾ ਤਨਖਾਹ ਲੈਂਦਾ ਸੀ। ਕੀ ਨਾਂ ਸੀ ਜੀ ਉਹਦਾ? ਤੁਸੀਂ ਤੁਹਾਡਾ ਪੱਤਰਕਾਰ ਭਾਈਚਾਰੇ ਚੋਂ ਸੀ ਕੋਈ? ਗਗਨ, ਗਗਨ, ਹਾਂ, 10,000 ਰੁਪਈਆ ਤਨਖਾਹ ਲੈਂਦਾ ਸੀ। ਗਗਨ ਮੁੰਡਾ ਸੀ ਜਿਹੜਾ ਇੱਥੇ ਕੰਮ ਕਰਦਾ ਸੀ। ਉਹਨੂੰ ਹਟਾ ਕੇ ਦਿੱਲੀ ਤੋਂ ਪਤਾ ਨਹੀਂ ਕਿਹੜੀ ਇਹੋ ਜਿਹੀ ਤਕੜੀ ਫੋਟੋਗ੍ਰਾਫਰ ਲਿਆਂਦੀ, ਯੁਕਤਾ ਰਠੌੜ, 40,000 ਰੁਪਈਆ ਪਰ ਮਹੀਨਾ ਉਹਨੂੰ ਤਨਖਾਹ, ਚਾਰ ਗੁਣਾ ਸਾਡੇ ਲੋਕਲ ਮੁੰਡੇ ਨਾਲੋਂ, 40,000 ਰੁਪਈਆ ਤਨਖਾਹ ਦੇ ਕੇ ਉਹਨੂੰ ਭਰਤੀ ਕਰ ਲਿਆ। ਇਹ ਤਾਂ ਮੈਂ ਤੁਹਾਡੇ ਕੋਲੇ ਨਾ ਸਿਰਫ ਉਦਾਹਰਨਾਂ ਦੇ ਰਿਹਾ, ਜਿੰਨਾ ਕੁਰੇਦੀ ਜਾਓਗੇ ਓਨਾ ਕੁਝ ਹੀ ਨਿਕਲ ਆਊਗਾ। ਮੈਂ ਅੱਜ ਪਤਾ ਲੱਗਿਆ ਕਈਆਂ ਨੂੰ ਕਿ ਮੈਂ ਪੀਸੀ ਕਰਨੀ ਹੈ, ਚਾਰ ਪੰਜ ਹੋਰ ਅਪਾਇੰਟਮੈਂਟਸ ਮੇਰੇ ਕੋਲੇ ਆ ਗਈਆਂ।
ਆ ਵਾਈਸ ਸਾਡੇ MLA ਸਾਹਿਬ ਦਾ ਵੀ PA ਹੈ ਜਿਹੜਾ ਪਿੱਛੇ ਜਿਹੇ ਡਰੱਗ ਕੇਸ ਦੇ ਵਿੱਚ ਫੜਿਆ ਗਿਆ। ਕੀ ਨਾਂ ਉਹਦਾ? ਸਨੀ, ਸਨੀ, ਪੂਰਾ ਨਾਂ ਉਹਦਾ ਜਗਮੀਤ ਸਿੰਘ, ਪੁੱਤਰ ਦਰਸ਼ਨ ਸਿੰਘ। ਉਹਦੀ ਭਰਤੀ MS office ਦੇ ਵਿੱਚ ਕੀਤੀ ਗਈ ਹੈ। ਯੂਨੀਵਰਸਿਟੀ ਦੇ ਕੰਪਿਊਟਰ ਦਾ ਰਿਕਾਰਡ ਹੈ। ਭਰਤੀ ਯੂਨੀਵਰਸਿਟੀ ਦੇ ਵਿੱਚ ਕੀਤੀ ਗਈ ਹੈ। ਲਿਖਿਆ ਗਿਆ ਇੱਥੇ, ਹੈਲਪਰ ਦੇ ਤੌਰ ਤੇ ਭਰਤੀ ਕੀਤਾ, MS office attach with MLA। ਇਹ ਸਾਲਾ ਇਹ ਕੋਈ ਤਰੀਕਾ ਬਣਾ ਰੱਖਿਆ ਇਹਨਾਂ ਨੇ ਯੂਨੀਵਰਸਿਟੀ ਨੂੰ ਲੁੱਟਣ ਦਾ ਕਿ ਜਿਹਨੂੰ ਮਰਜ਼ੀ ਇੱਥੇ ਗਲਤ ਅਨਸਰਾਂ ਨੂੰ ਤੁਸੀਂ ਭਰਤੀ ਕਰੋ, ਤਨਖਾਹ ਦੇਣ ਪੰਜਾਬ ਦੇ ਲੋਕ ਤੇ ਵਰਤਣ ਇਹਨੂੰ ਤੁਸੀਂ ਸਿਆਸੀ ਕੰਮਾਂ ਵਾਸਤੇ ਤੇ ਮਾੜੇ ਕੰਮਾਂ ਵਾਸਤੇ। ਇਹੋ ਜਿਹੇ ਹਾਲਾਤ ਯੂਨੀਵਰਸਿਟੀ ਦੇ ਵਿੱਚ ਬਣੇ ਆ। ਮੈਂ ਕਰਪਸ਼ਨ ਦਾ ਵੀ ਜ਼ਿਕਰ ਕੀਤਾ, ਮੈਂ ਕੁਝ ਐਗਜ਼ਾਮਪਲਸ ਤੁਹਾਡੇ ਕੋਲੇ ਕਰਪਸ਼ਨ ਦੀਆਂ ਵੀ ਰੱਖਣੀਆਂ ਚਾਹੁੰਦਾ। ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੂੰਗਾ ਅੱਗੇ ਜਾਣ ਤੋਂ ਪਹਿਲਾਂ ਕਿ ਆ ਜਿਹੜਾ ਸਾਰਾ ਰਿਕਾਰਡ ਮੈਂ ਤੁਹਾਡੇ ਕੋਲ ਰੱਖ ਰਿਹਾ, ਮੈਂ ਵਾਈਸ ਚਾਂਸਲਰ ਸਾਹਿਬ ਨੂੰ ਵੀ ਬੇਨਤੀ ਕਰਦਾ, ਰਜਿਸਟਰਾਰ ਨੂੰ ਵੀ ਬੇਨਤੀ ਕਰਦਾ, ਯੂਨੀਵਰਸਿਟੀ ਦੇ ਬਾਕੀ ਅਫਸਰਾਂ ਨੂੰ ਵੀ ਬੇਨਤੀ ਕਰਦਾ। ਮੇਰੇ ਕੋਲੇ ਇੱਕ ਇੱਕ ਕਾਗਜ਼ ਆ, ਪਲੰਦਾ 150 ਕਾਗਜ਼ ਦਾ ਆ ਤੁਹਾਡੇ ਸਾਹਮਣੇ। ਵਾਈਸ ਚਾਂਸਲਰ ਸਾਹਿਬ, ਤੁਹਾਡੇ ਹੱਥ ਲਿਖਤ ਨੋਟ ਵੀ ਹੈ ਮੇਰੇ ਕੋਲੇ। ਤੇ ਰਿਕਾਰਡ ਨਾਲ ਟੈਂਪਰ ਨਾ ਕਰਿਓ ਜੇ, ਅੰਦਰ ਜਾਓਗੇ ਸਾਰੇ ਜਾਣੇ। ਜਿਹੜੇ ਅਫਸਰ ਨੇ ਟੈਂਪਰਿੰਗ ਕੀਤੀ ਰਿਕਾਰਡ, ਮੈਨੂੰ ਪਤਾ ਲੱਗਿਆ ਪਿਛਲੇ ਦਿਨਾਂ ਦੇ ਕਈ ਕਾਗਜ਼ ਪੱਤਰ ਸਹੀ ਕਰਨ ਨੂੰ ਫਿਰਦੇ ਆ। ਕੋਈ ਮੈਂ ਮੁਲਾਜ਼ਮ ਨੂੰ ਕਹਿਣਾ, ਮੁੜ ਕੇ ਫਿਰ ਬਖਸ਼ਿਆ ਨਹੀਂ ਜਾਊਗਾ। ਫੇਰ ਨਾ ਮੇਰੇ ਕੋਲੇ ਆਇਓ ਕਿਸੇ ਨੂੰ ਸਿਫਾਰਸ਼ਾਂ ਲੈ ਕੇ। ਜਿਹਨੇ ਗਲਤ ਕੰਮ ਕੀਤਾ, ਉਹ ਆਪਦੀ ਭੁਗਤਣ ਨੂੰ ਤਿਆਰ ਰਵੇ। ਕਰਪਸ਼ਨ ਦੀ ਮੈਂ ਗੱਲ ਕੀਤੀ। ਹੁਣ ਵੇਖੋ ਤੁਸੀਂ, STP plant ਹੈ ਯੂਨੀਵਰਸਿਟੀ 'ਚ, ਸਭ ਨੂੰ ਪਤਾ ਉੱਥੇ ਲੱਗਿਆ ਹੋਇਆ। ਉਹਦੀ ਰਿਪੇਅਰ ਦਾ ਕੰਮ ਇਹਨਾਂ ਨੇ ਦੇਤਾ ਜੀ। ਤੁਸੀਂ ਇਹ ਵੇਖੋ, ਵਿਦਆਊਟ ਟੈਂਡਰ 90 ਲੱਖ ਰੁਪਏ ਦੇ ਵਿੱਚ ਇਹਨਾਂ ਨੇ ਕੰਮ ਦਿੱਤਾ ਹੈ STP plant ਦੀ ਰਿਪੇਅਰ ਦਾ, ਰਿਪੇਅਰ ਦਾ 90 ਲੱਖ ਵਾਸਤੇ। STP plant ਹੈ ਜੀ 750 ਕਿਲੋਲੀਟਰ ਦਾ, ਠੀਕ ਹੈ ਜੀ। ਹੁਣ ਆਹ ਤੁਸੀਂ ਵੇਖ ਲਓ, ਮੈਂ ਤਾਂ ਇੰਟਰਨੈਟ ਤੋਂ ਹੀ ਚੱਕਿਆ ਹੈ ਕਿ ਜੇ ਤੁਸੀਂ 750 ਕਿਲੋਲੀਟਰ ਦਾ, ਕਿਲੋਲੀਟਰਸ ਪਰ ਡੇ, 750 KLD ਜਿਹਨੂੰ ਆਪਾਂ ਕਹਿੰਦੇ ਆ, ਜੇ ਨਵਾਂ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਉਣਾ ਹੈ, ਉਹ ਕਹਿੰਦੇ ਜੀ 13,30,000 ਤੋਂ ਸ਼ੁਰੂ ਹੁੰਦਾ ਹੈ ਤੇ ਟੌਪ ਆਫ the line ਜਿਹੜਾ ਹੈ ਉਹ 21 ਲੱਖ ਰੁਪਏ ਚ ਲੱਗ ਜਾਂਦਾ। ਇਹ ਤਾਂ ਮੈਂ ਗੂਗਲ ਤੋਂ ਹੀ ਸਰਚ ਕੀਤੀ ਹੈ। ਨਵਾਂ ਪਲਾਂਟ ਉਹ ਕਹਿੰਦੇ ਆ ਜੀ ਕਿ 21 ਲੱਖ ਰੁਪਏ ਚ ਲੱਗ ਜਾਣਾ ਹੈ ਤੇ ਇਹਦੀ ਰਿਪੇਅਰ ਵਾਸਤੇ 90 ਲੱਖ ਰੁਪਈਆ ਦੇਤਾ, ਸੈਂਕਸ਼ਨ ਕੀਤਾ ਤੇ 90 ਦੇ 90 ਪੇਮੈਂਟ ਵੀ ਹੋ ਗਈ ਆ। ਮੇਰੇ ਕੋਲੇ ਅੱਜ, ਪਹਿਲਾਂ ਮੈਨੂੰ ਰਿਕਾਰਡ ਦੇ ਕੇ ਗਏ ਸੀ ਕਿ 20 ਲੱਖ ਰੁਪਈਆ ਐਡਵਾਂਸ ਪੇਮੈਂਟ ਹੋਈ ਹੈ। ਅੱਜ ਮੈਨੂੰ ਯੂਨੀਵਰਸਿਟੀ ਵਾਲਿਆਂ ਨੇ ਦੱਸਤਾ ਕਿ 90 ਦੀ 90 ਪੇਮੈਂਟ ਹੋ ਗਈ ਹੈ।
ਨਵਾਂ ਪਲਾਂਟ 20 ਲੱਖ ਦਾ ਤੇ ਰਿਪੇਅਰ ਤੇ 90 ਲੱਖ। ਇਹ ਕਲਯੁਗ ਨਹੀਂ ਤਾਂ ਹੋਰ ਕੀ ਹੈ? ਦੂਜੀ ਗੱਲ, ਯੂਨੀਵਰਸਿਟੀ ਦੇ ਸੈਨੇਟ ਹਾਲ ਦੀ ਐਕਸਟੈਂਸ਼ਨ ਤੇ ਰੈਨੋਵੇਸ਼ਨ ਦਾ ਇੱਕ ਟੈਂਡਰ ਸੀਗਾ, ਟੈਂਡਰ ਨਹੀਂ, ਸੌਰੀ, ਕੰਮ ਸੀ, ਟੈਂਡਰ ਤਾਂ ਲਾਉਂਦੇ ਹੀ ਨਹੀਂ। 80 ਲੱਖ ਰੁਪਏ ਦਾ ਕੰਮ ਸੀ, ਕਿਉਂਕਿ 80 ਲੱਖ ਦਾ ਕੰਮ ਜੇ ਕਰਾਉਂਦੇ ਸੀ ਤਾਂ ਟੈਂਡਰ ਲਾਉਣਾ ਪੈਣਾ ਸੀ। ਉਹ ਕੰਮ ਨੂੰ ਤੋੜ ਕੇ ਹਿੱਸਿਆਂ 'ਚ ਵੰਡ ਕੇ 5-5 ਲੱਖ ਤੋਂ ਥੱਲੇ ਕਰਕੇ ਇਹਨਾਂ ਨੇ ਲਾਇਆ ਕਿ ਬਿਨਾਂ ਟੈਂਡਰ ਤੋਂ ਦੇ ਦਿਓ। ਕੰਮਾਂ ਨੂੰ ਛੋਟਾ ਕਰਤਾ ਇਹਨਾਂ ਨੇ। ਹੁਣ ਮੈਂ ਤੁਹਾਨੂੰ ਜਿਵੇਂ ਐਗਜ਼ਾਮਪਲ ਦੇਵਾਂ, ਕੁਰਸੀਆਂ ਦਾ ਅੱਡ ਕਿਸੇ ਨੂੰ ਕੰਮ ਦੇਤਾ, ਮੈਟਸ ਲਾਉਣ ਦਾ ਅੱਡ ਵਰਕ ਆਰਡਰ ਦੇਤਾ, ਪੇਂਟ ਕਰਨ ਦਾ ਅੱਡ ਦੇਤਾ, ਲੇਬਰ ਦਾ ਅੱਡ ਦੇਤਾ। ਮੈਂ ਉਦਾਹਰਨ ਦਿੰਨਾ ਤੁਹਾਨੂੰ, ਇੱਕ ਵਰਕ ਆਰਡਰ ਮੈਂ ਪੜ੍ਹ ਕੇ ਦੱਸਦਾ, ਵੇਖੋ ਕੀ ਲਿਖਿਆ ਇਹਨਾਂ ਨੇ। ਆਹ ਦੇਖੋ, Senate hall dismantling of first floor brickwork, right side portion, brickwork first floor ਦੇ ਡਿਸਮੈਂਟਲਿੰਗ ਰਾਈਟ ਸਾਈਡ ਪੋਰਸ਼ਨ, 4,22,000 ਰੁਪਏ ਚ ਤੈਨੂੰ ਕੰਮ ਅਲਾਟ ਕੀਤਾ ਜਾਂਦਾ, ਵਰਕ ਆਰਡਰ ਦੇਤਾ ਬਿਨਾਂ ਟੈਂਡਰ ਤੋਂ। ਹੁਣ ਰਾਈਟ ਸਾਈਡ ਦਾ ਅੱਡ ਨੂੰ ਦੇ ਦਿਓ, ਲੈਫਟ ਸਾਈਡ ਦਾ ਅੱਡ ਨੂੰ ਦੇ ਦਿਓ, ਸੈਂਟਰ ਸਾਈਡ ਦਾ ਅੱਡ ਨੂੰ ਦੇ ਦਿਓ। ਇਹ ਕਿਉਂ ਕੀਤਾ ਜਾ ਰਿਹਾ ਕਿ ਜੇ 80 ਲੱਖ ਦਾ ਇਕੱਠਾ ਕੰਮ ਦੇਵਾਂਗੇ ਤਾਂ ਉਹ ਟੈਂਡਰ ਲਾਉਣਾ, ਬਿਡਿੰਗ ਹੋਊਗੀ, ਉਹਦੇ ਚ ਪੈਸੇ ਨਹੀਂ ਖਾਦੇ ਜਾਣੇ। ਤੇ ਫਿਰ ਇਹੋ ਜਿਹੇ ਵਰਕ ਆਰਡਰ ਕਿੰਨੇ ਇਸ਼ੂ ਕੀਤੇ ਆ ਇਹਨਾਂ ਨੇ? ਤੇ ਇਹ ਵੀ ਮੈਂ ਤੁਹਾਡੇ ਕੋਲੇ, ਮੇਰੇ ਕੋਲੇ ਜਿਹੜੀ ਮੈਂ ਗੱਲ ਕੀਤੀ ਸਾਰੇ ਪੇਪਰਸ ਹੈ, ਮੈਂ ਹਰ ਚੀਜ਼ ਤੁਹਾਡੇ ਕੋਲੇ ਸਮੇਤ ਪ੍ਰੂਫ ਰੱਖ ਰਿਹਾ। ਨਿਊਕਲੀਅਰ ਮੈਡੀਸਨ ਦੇ ਵਿੱਚ ਮਸ਼ੀਨਾਂ ਖਰੀਦਣੀਆਂ ਸੀ ਜੀ, ਪੈਟ ਸਕੈਨ, ਸਪੈਕਟ ਸਕੈਨ ਦੀਆਂ ਮਸ਼ੀਨਾਂ, ਕਹਿੰਦੇ 80-85 ਕਰੋੜ ਰੁਪਏ ਦੀਆਂ ਮਸ਼ੀਨਾਂ ਇਹ। ਸੀਮਨਸ ਕੰਪਨੀ ਦੀਆਂ ਮਸ਼ੀਨਾਂ ਖਰੀਦੀਆਂ ਗਈਆਂ, ਪਰ ਕੰਪਨੀ ਤੋਂ ਡਾਇਰੈਕਟ ਨਹੀਂ ਖਰੀਦੀਆਂ ਗਈਆਂ, ਵਿੱਚ ਮਿਡਲਮੈਨ ਪਾਏ ਗਏ। ਹਾਲਾਂਕਿ ਪੀਜੀਆਈ, ਏਮਸ ਵਰਗੇ ਹਸਪਤਾਲ ਡਾਇਰੈਕਟ ਖਰੀਦਦੇ ਆ, ਮੇਰੇ ਕੋਲੇ ਉਹਦਾ ਵੀ ਟੈਂਡਰ ਹੈ ਸਾਰਾ, ਮੈਂ ਹਰ ਚੀਜ਼ ਲੈ ਕੇ ਆਇਆ। ਡਾਇਰੈਕਟ ਨਹੀਂ ਖਰੀਦੀਆਂ ਗਈਆਂ, ਕੰਪਨੀ ਵਿੱਚ ਪਾਈ ਗਈ। ਸਿਸਮੈਡ ਕੋਈ ਕੰਪਨੀ ਹੈ, ਦੋ ਕੰਪਨੀਆਂ ਨੂੰ ਜੀ ਯੂਨੀਵਰਸਿਟੀ 'ਚ ਬੜੀ ਵੱਡੀ ਪੇਟਰਨੇਜ ਮਿਲ ਰਹੀ ਹੈ, ਸਿਸਮੈਡ ਤੇ HLL, Hindustan latex limited. ਦੋਨੋਂ ਕੰਪਨੀਆਂ ਦੇ ਜ਼ਰੀਏ ਇੱਥੇ ਕਰਪਸ਼ਨ ਦਾ ਧੰਦਾ ਚੱਲ ਰਿਹਾ। ਹੁਣ ਉਹ ਜਿਹਦੇ ਤੋਂ ਤੁਸੀਂ ਥਰਡ ਪਾਰਟੀ ਵਿੱਚ ਪਾ ਕੇ ਖਰੀਦ ਰਹੇ ਹੋ, ਤੇ ਸੁਭਾਵਿਕ ਹੈ ਫਿਰ ਮਾਰਜਨ ਤਾਂ ਉਹਨੇ ਵੀ ਰੱਖਣਾ, ਉਹ ਕਿਹੜਾ ਇੱਥੇ ਬਾਬੇ ਫਰੀਦ ਦੀ ਸੇਵਾ ਕਰਨ ਆਇਆ। 10 ਤੋਂ 15% ਕਾਸਟ ਦਾ ਫਰਕ, 8 ਤੋਂ 10 ਕਰੋੜ ਰੁਪਈਆ ਇਹਦੇ ਵਿੱਚ ਘਪਲਾ ਹੈ। ਇਹ ਸਾਰੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹਾਂ ਅਸੀਂ। ਅੱਗੇ ਆ ਜਾਓ ਜੀ, ਲਾਂਡਰੀ ਮਸ਼ੀਨਸ ਖਰੀਦਣੀਆਂ ਸੀ ਯੂਨੀਵਰਸਿਟੀ ਦੀਆਂ।
90 ਲੱਖ ਰੁਪਏ ਦੀ। ਆ ਮੁੱਖ VC ਸਾਹਿਬ ਦੇ ਹੱਥ ਲਿਖਤ ਇਹਦੇ ਤੇ ਨੋਟ ਹੈ ਕਿ ਇਹ ਇਪਸੋ ਫੈਕਟੋ ਅਪਰੂਵਲ ਲੈ ਸਮਝੀ ਜਾਵੇ ਤੇ ਇਹ 90 ਲੱਖ ਰੁਪਏ ਦੀਆਂ ਇਹ ਖਰੀਦਣ ਦਾ। ਤੇ ਇਹ ਵੀ ਇੱਕ ਅਨੰਤਾ ਮੈਡੀਕਲ ਹੈ, ਸਿਸਮੈਡ ਦੀ ਸਿਸਟਰ ਕੰਸਰਨ ਚੰਡੀਗੜ੍ਹ ਦੀ, ਉਹਨਾਂ ਨੂੰ 90 ਲੱਖ ਰੁਪਏ ਦੀ ਇਹਨਾਂ ਨੇ ਕਹਿਤਾ ਵੀ ਤੁਸੀਂ ਪਰਚੇਜ਼ ਕਰਕੇ ਦੇ ਦਿਓ, ਅਗੇਨ ਵਿਦਆਊਟ ਅ ਟੈਂਡਰ। ਹੁਣ ਜਿਹੜੀ ਮੈਂ ਦੂਜੀ ਕੰਪਨੀ ਦਾ ਜ਼ਿਕਰ ਕੀਤਾ, ਹਿੰਦੁਸਤਾਨ ਲੇਟੈਕਸ ਲਿਮਟਿਡ, ਉਹ ਕੰਪਨੀ ਤੇ ਵੇਖੋ ਕਿੱਡੇ ਮਿਹਰਬਾਨ ਹੋਏ ਆ ਵਾਈਸ ਚਾਂਸਲਰ ਸਾਹਿਬ। ਕੰਪਨੀਆਂ ਦੀ ਵੀ ਕੋਈ ਆਪਾਂ ਜਿਹੜੀ ਕਹੀਏ ਕੋਈ ਮਹਾਰਤ ਹੁੰਦੀ ਹੈ, ਕਿਸੇ ਚੀਜ਼ ਦੇ ਵਿੱਚ ਐਕਸਪਰਟੀਜ਼ ਹੁੰਦੀ ਹੈ। ਹੁਣ ਇੱਕ ਕੰਪਨੀ ਹਿੰਦੁਸਤਾਨ ਲੇਟੈਕਸ ਲਿਮਟਿਡ, ਉਹਨੂੰ ਮਸ਼ੀਨਾਂ ਦੀ ਸਰਵਿਸ ਦਾ ਟੈਂਡਰ ਵੀ ਦੇਤਾ 5 ਕਰੋੜ ਰੁਪਈਆ ਪਰ ਸਾਲ। ਕਿਹੜੀਆਂ ਮਸ਼ੀਨਾਂ? ਵੈਂਟੀਲੇਟਰ, ਜਿਹੜੀਆਂ ਲਾਈਫ ਸੇਵਿੰਗ ਮਸ਼ੀਨਾਂ, ਜਿਨ੍ਹਾਂ ਨੇ ਜਾਨ ਬਚਾਉਣੀ ਹੈ, ਜੇ ਕੋਈ ਗੜਬੜ ਹੋ ਜੇ ਤਾਂ ਜਾਨ ਜਾ ਵੀ ਸਕਦੀ ਹੈ। Ventilators, ultrasound, PET scan, CT scan ਮਸ਼ੀਨਾਂ ਦਾ ਟੈਂਡਰ ਵੀ ਇਹਦੇ ਕੋਲੇ ਤੇ ਸਰਾਵਾਂ ਬਣਾਉਣ ਦਾ ਤੇ ਦੁਕਾਨਾਂ ਬਣਾਉਣ ਦਾ ਵੀ ਟੈਂਡਰ ਇਹਦੇ ਕੋਲੇ 18 ਕਰੋੜ ਰੁਪਏ ਦਾ, ਉਹ ਵੀ ਆ ਵਰਕ ਆਰਡਰ ਪਿਆ 18 ਕਰੋੜ ਰੁਪਏ ਦਾ। ਮੈਨੂੰ ਹਿੰਦੁਸਤਾਨ 'ਚ ਇੱਕ ਕੰਪਨੀ ਦੱਸ ਦਿਓ ਜਿਹੜੀ ਸਰਾਵਾਂ ਵੀ ਬਣਾਉਂਦੀ ਹੋਵੇ ਤੇ ਪੈਟ ਸਕੈਨ ਦੀ ਮਸ਼ੀਨ ਦੀ ਵੀ ਰਿਪੇਅਰ ਕਰਦੀ ਹੋਵੇ। ਹੁਣ ਤੁਹਾਨੂੰ ਮੈਂ ਕਹਿ ਦਿਆਂ, ਤੁਸੀਂ ਜਰਨਲਿਜ਼ਮ ਵੀ ਕਰਨੀ ਹੈ ਤੇ ਤੁਸੀਂ ਜਾ ਕੇ ਉੱਥੇ ਪੋਲ ਵਾਲਟ ਵੀ ਕਰਨੀ ਹੈ, ਦੋ ਕੰਮ ਤਾਂ ਨਹੀਂ ਨਾ ਕਰ ਸਕਦੇ ਤੁਸੀਂ। ਬੜਾ ਫਰਕ ਹੈ ਇਸ ਚੀਜ਼ ਦੇ ਵਿੱਚ। ਸਰਾਵਾਂ ਤੇ ਦੁਕਾਨਾਂ ਦੀ ਕੰਸਟਰਕਸ਼ਨ ਵੀ HLL ਕੋਲੇ, ਮਸ਼ੀਨਾਂ ਦੀ ਰਿਪੇਅਰ ਦਾ ਕੰਮ ਵੀ HLL ਕੋਲੇ ਤੇ ਅੰਮ੍ਰਿਤ ਫਾਰਮੇਸੀ ਜਿਹਦਾ ਵਿਧਾਨ ਸਭਾ 'ਚ ਰੌਲਾ ਪਿਆ ਸੀ, ਉਹ ਵੀ HLL ਕੋਲੇ। ਤੇ ਮੈਨੂੰ ਹੋਰ ਕਿਤੇ ਤਾਂ ਦਿਖਾ ਦਿਓ ਹਿੰਦੁਸਤਾਨ 'ਚ ਵੀ HLL ਨੇ ਕਿੱਥੇ ਕੰਸਟਰਕਸ਼ਨ ਦਾ ਕੰਮ ਕੀਤਾ ਹੈ। HLL ਦੇ ਸਰਵਿਸ ਸੈਂਟਰ ਕਿੱਥੇ ਹੈ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਮਸ਼ੀਨਾਂ ਦੀ ਸਰਵਿਸ ਕਰਨੀ ਹੈ? ਜਾਂ ਕਿਸੇ ਹਸਪਤਾਲ ਦੇ ਵਿੱਚ ਇਹਨਾਂ ਨੇ ਪਹਿਲਾਂ ਮਸ਼ੀਨਾਂ ਦਾ ਸਰਵਿਸ ਸਰਕਾਰੀ ਹਸਪਤਾਲਾਂ 'ਚ ਕੀਤੀ ਹੋਵੇ, ਉਹ ਵੀ ਲਿਆ ਕੇ ਦਿਖਾ ਦਿਓ। ਤੁਸੀਂ ਮਨਮਰਜ਼ੀਆਂ ਹੀ ਚਲਾ ਲੀਆਂ ਯਾਰ ਆਪਦੀਆਂ। ਐਡਾ ਵੱਡਾ ਅਦਾਰਾ ਬਾਬਾ ਫਰੀਦ ਦੇ ਨਾਂ ਤੇ ਚੱਲਦਾ ਹੈ, ਇਲਾਕੇ ਨੂੰ ਦੇਣ ਹੈ, ਤੁਸੀਂ ਉਹਨੂੰ ਖਤਮ ਕਰਨ ਤੇ ਤੁਲੇ ਹੋਏ ਹੋ। ਜਿਸ ਤਰ੍ਹਾਂ ਨਾਲ ਲੱਗੇ ਹੋ ਤੁਸੀਂ, ਤਾਂ ਅਦਾਰਾ ਹੀ ਨਹੀਂ ਰਹਿਣ ਦੇਣਾ ਇੱਥੇ। ਫੋਰਚੂਨਰ ਦਾ ਬੜਾ ਰੌਲਾ ਪਿਆ, ਤੁਹਾਨੂੰ ਵੀ ਪਤਾ ਹੈ। ਕਹਿੰਦੇ VC ਸਾਹਿਬ ਨੂੰ ਬੜਾ ਸ਼ੌਕ ਹੈ ਚੰਗੀਆਂ ਗੱਡੀਆਂ ਤੇ ਚੜ੍ਹਨ ਦਾ। ਬੋਰਡ ਦੇ ਵਿੱਚ ਵੀ ਆਬਜੈਕਸ਼ਨ ਹੋਈ, ਫੋਰਚੂਨਰ ਦਾ ਰੌਲਾ ਕੀ ਪਿਆ? ਕਹਿੰਦੇ ਇੱਕ ਦਿਨ ਮੈਂ VC ਸਾਹਿਬ ਦੀ ਦੇਖ ਰਿਹਾ ਸੀ ਬਾਈਟ, ਕਹਿੰਦੇ ਜੀ ਮੈਂ ਜਾ ਰਿਹਾ ਸੀ, ਕਿਸਾਨ ਅੰਦੋਲਨ ਸੀ ਤੇ ਮੈਂ ਪਾਸੇ ਦੀ ਲੰਘਣ ਲੱਗਿਆ, ਮੇਰੀ ਗੱਡੀ ਫਸ ਗਈ ਤੇ ਮੈਂ ਤਾਂ ਕਰਕੇ ਕਿਹਾ ਵੀ ਫੋਰਚੂਨਰ ਲੈ ਲੈਣੀ ਚਾਹੀਦੀ। ਯਾਰ ਐ ਤਾਂ ਸਾਡੀਆਂ ਵੀ ਗੱਡੀਆਂ ਰੋਜ਼ ਫਸਦੀਆਂ ਤੇ ਫਿਰ ਸਾਨੂੰ ਵੀ ਲੈ ਦਿਓ ਕਿਤੋਂ ਨਾ ਕਿਤੋਂ ਫੋਰਚੂਨਰ। ਇਹ ਕੀ ਹੈ? ਅਸਲੀਅਤ ਕੀ ਸੀ ਕਿ ਊਨੇ ਗਏ ਸੀ ਆਪਦੇ ਉੱਥੇ ਡਰੈਗਨ ਫਰੂਟ ਦੇ ਫਾਰਮ ਤੇ, ਤੇ ਉੱਥੇ ਜਾ ਕੇ ਗੱਡੀ ਫਸ ਗਈ ਤੇ ਕਹਿੰਦੇ ਫੋਰਚੂਨਰ ਲੈ ਲਓ। ਮੈਨੂੰ ਜੋ ਪਤਾ ਲੱਗਿਆ, ਮੈਂ ਐਕਚੁਅਲੀ ਦੱਸ ਰਿਹਾ, ਮੈਂ ਇਹ ਮਜ਼ਾਕ 'ਚ ਨਹੀਂ ਗੱਲ ਕਰ ਰਿਹਾ, ਕਿ ਗੱਡੀ ਪਰਚੇਜ਼ ਹੋ ਗਈ ਹੈ ਤੇ ਉੱਥੇ ਏਜੰਸੀ 'ਚ ਬਠਿੰਡੇ ਖੜੀ ਹੈ। ਅੱਜ ਹੀ ਮੈਨੂੰ ਯੂਨੀਵਰਸਿਟੀ 'ਚੋਂ ਕੋਈ ਦੱਸ ਕੇ ਗਿਆ, ਉੱਥੇ ਬਠਿੰਡੇ ਉੱਥੇ ਖੜੀ ਹੈ ਏਜੰਸੀ ਦੇ ਵਿੱਚ, ਲਿਆ ਨਹੀਂ ਰਹੇ ਵੀ ਰੌਲਾ ਨਾ ਪੈ ਜੇ। ਕੀ ਕੀ ਕਰ ਰਹੇ ਹੋ ਯਾਰ ਤੁਸੀਂ? 50-50, 60-60 ਲੱਖ ਦੀਆਂ ਗੱਡੀਆਂ, ਇੱਕ ਡਾਕਟਰ ਬੰਦਾ ਵਾਈਸ ਚਾਂਸਲਰ, ਕੀ ਗੱਲ, ਜਿਹੜੀ ਤੁਹਾਡੇ ਕੋਲੇ ਹੈਗੀਆਂ ਇਨੋਵਾ ਹੈ ਜਾਂ ਹਾਈ ਕ੍ਰਾਸ ਹੈ, ਇਹ ਮਾੜੀਆਂ ਗੱਡੀਆਂ ਇਹ? ਉਹੀ ਗੱਲ ਨਾ ਜਿਹੜੀ ਮੈਂ ਕਿਹਾ ਕਿ ਆਪਦੀ ਜਗੀਰ ਬਣਾ ਲਈ। ਵਾਈਸ ਚਾਂਸਲਰ ਸਾਹਿਬ ਦੇ ਬੇਟੇ ਦੀ ਰਿਸੈਪਸ਼ਨ ਹੋਈ ਜੀ ਇੱਥੇ ਨਵੰਬਰ 2023 ਚ। ਪੰਜ ਘਰ ਜਿਹੜੇ ਹੈ ਕੈਂਪਸ ਦੇ ਵਿੱਚ ਰੈਨੋਵੇਟ ਕੀਤੇ ਗਏ, 40 ਲੱਖ ਰੁਪਈਆ ਲੱਗਿਆ ਬਿਨਾਂ ਟੈਂਡਰ ਤੋਂ, ਕਿਉਂਕਿ ਵਿਆਹ ਵਾਲੇ ਜਿਹੜੇ ਗੈਸਟ ਸੀ ਉਹਨਾਂ ਨੂੰ ਠਹਿਰਾਉਣਾ ਸੀ। ਹੁਣ ਕਹਿੰਦੇ ਆਪਦੇ ਘਰ ਦਾ ਜਿਹੜਾ ਚਾਰ ਦੀਵਾਰੀ ਵੱਡੀ ਕੀਤੀ ਹੈ, 20 ਲੱਖ ਰੁਪਈਆ ਲੱਗਿਆ ਹੈ, ਉਹ ਕੀਤੀ ਕਿਉਂ ਜੀ? ਕਹਿੰਦੇ ਵਾਈਸ ਚਾਂਸਲਰ ਸਾਹਿਬ ਨੂੰ ਨਾ ਸੈਰ ਕਰਨੀ ਹੁੰਦੀ ਹੈ, ਇਸ ਕਰਕੇ ਉਹ ਸੈਰ ਵਾਸਤੇ ਜਗ੍ਹਾ ਵੱਧ ਚਾਹੀਦੀ ਸੀ। ਐਡਾ ਕਿਹੜਾ ਥ੍ਰੈਟ ਆ ਗਿਆ ਵਾਈਸ ਚਾਂਸਲਰ ਨੂੰ ਕਿ ਘਰ ਚੋਂ ਬਾਹਰ ਨਿਕਲ ਕੇ ਸੈਰ ਨਹੀਂ ਕਰ ਸਕਦਾ? ਨੋ, ਆਲ these things. ਇੱਕ ਬੜੀ ਹੋਰ ਇੰਪੋਰਟੈਂਟ ਚੀਜ਼ ਜਿਹੜੀ ਮਿਸ ਕਰ ਚੱਲਿਆ ਸੀ, ਕੰਪਨੀ ਹੈ ਜੀ ਅਗਰੀਵਾ ਨੈਚੁਰਲ ਤੇ ਤਾਨਿਸ਼ਕ ਐਗਰੋ ਪ੍ਰਾਈਵੇਟ ਲਿਮਟਿਡ। ਯੂਨੀਵਰਸਿਟੀ ਨੇ ਇਹਨਾਂ ਤੋਂ ਜੂਸਸ ਪਰਚੇਜ਼ ਕੀਤੇ ਹੈ। ਇੱਕ ਤਾਂ ਅਸ਼ਵਗੰਧਾ ਦਾ ਜੂਸ ਹੈ ਕੋਈ, ਕਹਿੰਦੇ ਸ਼ਾਇਦ 16 ਲੱਖ ਰੁਪਏ ਦਾ। ਮੈਂ ਵਿਜੀਲੈਂਸ ਦੀ ਕੰਪਲੇਂਟ ਪੜ੍ਹੀ ਹੈ, ਉਹਦੇ ਚ ਲਿਖਿਆ ਹੈ ਕਿ 16 ਲੱਖ ਰੁਪਏ ਚ ਇਹਨਾਂ ਤੋਂ ਅਸ਼ਵਗੰਧਾ ਦਾ ਜੂਸ ਪ੍ਰੋਕਿਉਰ ਕੀਤਾ ਗਿਆ। ਪੀਤਾ ਤੁਹਾਡੇ ਚੋਂ ਕਿਸੇ ਨੇ ਅਸ਼ਵਗੰਧਾ ਦਾ? ਜਾਂਦੇ ਹੋ ਯੂਨੀਵਰਸਿਟੀ ਇੰਟਰਵਿਊ ਵਗੈਰਾ ਬਾਈਟ ਲੈਣ, ਕੋਈ ਤੁਹਾਨੂੰ ਪਿਆਉਂਦੇ ਹੋਣੇ ਆ, ਕਹਿੰਦੇ ਤੱਤ ਚੰਗੇ ਹੁੰਦੇ ਆ ਉਹਦੇ ਚ। ਫਿਰ ਡਰੈਗਨ ਫਰੂਟ ਦਾ ਜੂਸ ਕਹਿੰਦੇ 5 ਲੱਖ ਦਾ ਇਹਦੇ ਤੋਂ ਪਰਚੇਜ਼ ਕੀਤਾ। ਸਰਪਗੰਧਾ ਦਾ ਜੂਸ ਵੀ ਇਹਦੇ ਤੋਂ ਪਰਚੇਜ਼ ਕੀਤਾ। ਮਤਲਬ ਲੱਖਾਂ ਰੁਪਈਆਂ ਦੇ ਜੂਸ ਹੀ ਪ੍ਰੋਕਿਉਰ ਕਰ ਲਏ। ਤੇ ਤੁਸੀਂ ਕਹੋਗੇ ਆਬਜੈਕਸ਼ਨ ਕੀ ਹੈ ਤੁਹਾਨੂੰ? ਆਬਜੈਕਸ਼ਨ ਇਹ ਹੈ ਕਿ ਇਹ company is owned by Reva Sood, Vice Chancellor ਸਾਹਿਬ ਦੀ ਧਰਮ ਪਤਨੀ, ਇਹ ਉਹਨਾਂ ਦੀ ਕੰਪਨੀ ਹੈ। ਮਤਲਬ ਮਾਲ ਗੋਲਮਾਲ ਸਭ ਕੁਝ ਆਪਦੇ ਕੋਲ ਹੀ ਆ। ਇਹ ਕਿੱਥੋਂ ਤੱਕ ਇਹ ਕੰਮ ਚੱਲਣਗੇ? ਐਂਡ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, this is just the tip of the iceberg. University ਦੇ ਵਿੱਚ ਤੁਸੀਂ 2 ਘੰਟੇ ਸਾਨੂੰ ਰਿਕਾਰਡ ਦੇ ਦਿਓ, ਜੇ ਮੈਂ ਤੁਹਾਨੂੰ 1000 ਕਰੋੜ ਦਾ ਘਪਲਾ ਨਾ ਕੱਢ ਦਿਆਂ ਤਾਂ ਤੁਸੀਂ ਮੈਨੂੰ ਆਖਿਓ। ਐਵਰੀ ਬ੍ਰਿਕ ਜੇ ਪੱਟੋਗੇ ਯੂਨੀਵਰਸਿਟੀ ਚ, ਉੱਥੇ ਕਰਪਸ਼ਨ ਲਿਖੀ ਹੋਈ ਹੈ। ਹਰ ਚੀਜ਼ ਨੂੰ ਕਾਨੂੰਨ ਨੂੰ ਛਿੱਕੇ ਟੰਗ ਕੇ ਮਨਮਰਜ਼ੀਆਂ ਨਾਲ ਚਲਾਇਆ ਜਾ ਰਿਹਾ।
ਜਿਹੜੀ ਜਾਂਚ ਕਰਨ ਏਜੰਸੀ ਆਉਂਦੀ ਹੈ, ਟੀਮ ਆਉਂਦੀ ਹੈ, ਉਹਨੂੰ ਰੋਕਿਆ ਜਾ ਰਿਹਾ। ਮੈਂ ਇਹ ਇਸੇ ਕਰਕੇ ਤੁਹਾਡੇ ਰਾਹੀਂ ਦੱਸਣਾ ਚਾਹਣਾ ਕਿ ਅਸੀਂ ਹਾਈ ਕੋਰਟ ਵੀ ਮੂਵ ਕਰਾਂਗੇ ਜੇ ਜਾਂਚ ਨਾ ਇਹ ਪ੍ਰੋਪਰ ਹੋਈ। We will demand a free and fair investigation by an independent agency, because Punjab ਸਰਕਾਰ ਦੀਆਂ ਏਜੰਸੀਜ਼ ਨੂੰ ਇਹ ਇਨਫਲੂਐਂਸ ਕਰ ਰਹੇ ਹੈ, ਪ੍ਰੈਸ਼ਰਾਈਜ਼ ਕਰ ਰਹੇ ਹੈ, ਕੋਅਰਜਨ ਟੈਕਟਿਕਸ ਵਰਤ ਰਹੇ ਹੈ, ਦਬਾ ਰਹੇ ਹੈ, ਧਮਕਾ ਰਹੇ ਹੈ ਕਿ ਜਾਂਚ ਨਹੀਂ ਹੋਣੀ ਚਾਹੀਦੀ। ਅਸੀਂ ਹਾਈ ਕੋਰਟ ਜਾਵਾਂਗੇ, ਮੈਂ ਦੱਸ ਦਿਆਂ ਅੱਜ ਤੁਹਾਡੇ ਰਾਹੀਂ, ਹਾਈ ਕੋਰਟ ਜਾਵਾਂਗੇ। ਮੇਰੇ ਕੋਲੇ ਆ ਪਲੰਦਾ ਕਾਗਜ਼ਾਂ ਦਾ ਹੈ। ਮਾੜੇ ਵਕੀਲ ਦੇ ਕੋਰਟ ਦੇ, ਜਿਹੜੇ ਮਾੜੇ ਵਕੀਲ ਦੇ ਦਫ਼ਤਰ 'ਚ ਜਿੰਨੇ ਕਾਗਜ਼ ਹੁੰਦੇ ਆ, ਮੈਂ ਇਕੱਲੇ ਯੂਨੀਵਰਸਿਟੀ ਦੇ ਰੱਖੀ ਬੈਠਾ। ਮੈਂ ਲੈ ਕੇ ਜਾਊਂਗਾ ਹਾਈ ਕੋਰਟ ਦੇ ਵਿੱਚ। ਇਸ ਅਦਾਰੇ ਦੀ ਲੁੱਟ ਨਹੀਂ ਹੋਣ ਦੇਵਾਂਗੇ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਬੜੀ ਵੱਡੀ ਦੇਣ ਬਾਦਲ ਸਾਹਿਬ ਨੇ ਸਾਡੇ ਇਲਾਕੇ ਨੂੰ ਦਿੱਤੀ ਸੀ ਤੇ ਅਸੀਂ ਖਤਮ ਕਰ ਲਈਏ? ਫਰੀਦਕੋਟ ਦਾ ਸਭ ਤੋਂ ਵੱਡਾ ਅਦਾਰਾ ਜਾਣ ਦੇ ਦਈਏ? ਕਈ ਜਾਣਿਆਂ ਦਾ ਹੋਰ ਹੈ, ਮੈਂ ਹਜੇ ਚੁੱਪ ਬੈਠਾ, ਮੈਨੂੰ ਮਤਲਬ ਰਿਕਾਰਡ ਮੈਂ ਹੋਰ ਵੀ ਇਕੱਠਾ ਕਰ ਰਿਹਾ। ਸੋ ਕਿਰਪਾ ਕਰਕੇ ਬੇਨਤੀ ਕਰਦਾ ਕਿ ਜਾਂਚ ਨੂੰ ਸਬਮਿਟ ਕਰੋ ਆਪਦੇ ਆਪ ਨੂੰ, ਰਿਕਾਰਡ ਸਾਰਾ ਹਵਾਲੇ ਕਰੋ ਜਾਂਚ ਏਜੰਸੀਆਂ ਦੇ, CCTV ਦੇ ਕੈਮਰੇ ਦੀ ਫੁਟੇਜ ਵੀ ਪ੍ਰੀਜ਼ਰਵ ਕਰੋ। And again I reiterate that we will be moving the High Court.